ਮੈਨੂੰ ਫਾਰਵਰਡ ਕਰਦੇ ਆਂ ਨਹੀਂ ਸਰ ਮੈਨਾਂ ਇਹ ਇੱਕ ਦੇਖਿਆ ਇਹ ਤੋਂ 17 ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ ਸੋ ਅੱਜ ਕੋਟ ਨੇ ਇਹਨੂੰ ਬਿਲ ਅਨਾਉਂਸ ਕੀਤੀ ਹੈ 50000 ਰੁਪਇਆ ਤੇ ਪਸ 1 ਸ਼ੌਟ ਹੀ ਅਨਾਉਂਸ ਸਰ ਕੋਈ ਹੋਰ ਵੀ ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਰਟ ਨੂੰ ਅਜ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ ਉਹ ਕੰਡੀਸ਼ਨਾਂ ਉੱਥੇ ਪਤਾ ਲੱਗਦੀਆਂ ਇਹ ਕੋਈ ਪਲੀਗ ਹੀ ਨਹੀਂ ਲਈ ਗਈ ਹੈ ਜੀ ਮੰਨ ਲਓ ਪਲੀ ਹੀ ਲਈ ਗਈ ਹੈ ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ ਐਕਚੁਅਲੀ ਪਲਾਨਟ ਕੀਤੀ ਗਈ ਹੈ ਰਿਕਵਰੀ ਹੈ ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀਗੀ ਜਿਹੜੇ ਅਸੀਂ ਬਾਅਦ ਵਿੱਚ ਡਿਸਕਲੋਜ਼ ਕਰਾਂਗੇ ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ ਯੂਜ਼ ਕਰੋਗੇ ਸਾਡੇ ਡਿਫੈਂਸ ਨੂੰ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ ਅਜੇ ਚਲਾਨ ਆਉਣਾ ਬਾਕੀ ਹੈ ਤੇ ਕਲੈਂਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ ਜੱਕੜ ਜੀ ਸਾਹਿਬ ਨੇ ਦੇ ਦਿੱਤੀ ਹੈ ਅ ਕਲੈਂਟ ਦਾ ਨਾਮ ਅਮਨਦੀਪ ਕੌਰ ਜੇ ਕੋਨਸੈਪਟ ਬਲਕ ਸੀਨੀਅਰ ਕਨਸੈਪਟ ਸੀ ਮੇਰਾ ਨਾਮ ਵਿਸ਼udev ਸਿੰਘ ਐਡਵੋਕੇਟ ਹੈ ਤੇ ਜਿਹੜੇ ਜੱਜ ਸਾਹਿਬ ਨੇ ਬੇਲ ਕੀਤੀ ਸੀ ਮਹੇਸ਼ ਕੁਮਾਰ ਜਿਹੜੇ ਸਪੈਸ਼ਲ ਜੱਜ ਪਟੰਡਾ ਉਹਨਾਂ ਨੇ ਬੇਲ ਕੀਤੀ ਹੈ ਇਹ ਆਪਣਾ ਸੈਸ਼ਨ ਜੱਜ ਸਾਹਿਬ ਐਡੀਸ਼ਨ ਐ ਐਡੀਸ਼ਨ ਹੈ ਜੱਜ ਸਪੈਸ਼ਲ ਕੋਰਟ ਹੈ ਐਂਡੀਪੀਐਸ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੋਈ ਕਾਰਕ ਰੱਖਿਆ ਗਿਆ ਇਸ ਤੋਂ ਬਾਅਦ ਆ ਫਿਲਹਾਲ ਪੁਲਿਸ ਨੇ ਕੋਈ ਪੱਖ ਨਹੀਂ ਅਜੇ ਤੱਕ ਰੱਖਿਆ ਜਸਟਿਸ ਇਨਵੈਸਟੀਗੇਸ਼ਨ ਅਫੀਸਰ ਚਲਾਣ ਲੈ ਕੇ ਆਈ ਸੀ ਕੋਰਟ ਨੇ ਕੋਈ ਉਹਨਾਂ ਤੋਂ ਖਾਸ ਕੁਐਰੀ ਨਹੀਂ ਪੁੱਟ ਕੀਤੀ ਜਿਸ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਸੋ ਸਾਡੇ ਨੂੰ ਸੀ ਕਿ ਇਹਦੇ ਇੱਕ ਐਨਡੀਪੀਐਸ ਕੋਰ ਦਾ ਮਾਮਲਾ ਹੈ ਨੀਗਾ ਇੱਕ ਆਈਪੀਸੀ ਦਾ ਮਾਮਲਾ ਹੈਗਾ ਉਹ ਅਜੇ ਕੋਰਟ ਚ ਪੈਂਦੀ ਹੈ ਸਰ ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇੱਕ ਮੌਕੇ ਤੇ ਬਰਾਮਦ ਕੀਤੀ ਗਈ ਸੀ 17.75 ਜਿਹੜੇ ਜਲਾ ਗੱਡੀ ਵਿੱਚ ਜੀ ਪੁਲਿਸ ਕਹ ਰਹੀ ਹੈ ਕਿ ਇਸ ਦਾ ਮੌਕੇ ਤੇ ਫੜੀ ਗਈ ਜਿੱਦੋਂ ਪੁਲਿਸ ਨੇ ਸਾਰੇ ਛੁੱਟੀ ਗਏ ਬਣਾਈ ਸੀ ਸੋ ਅਜੇ bail ਤੇ condition ਤੇ ਇਹਨਾਂ ਨੂੰ ਛੱਡਿਆ ਗਿਆ ਅਜੇ trial ਜਿਹੜਾ ਚਲਾਨ ਹੋਣਾ ਬਾਕੀ ਆ ਉਹ trial decide ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਨਟ ਕੀਤੀ ਗਈ ਹੈ ਕਵਰੀ ਹੋਰ ਵੀ ਕੋ ਦਿਖਾਈ ਜੀ ਨਾ ਹੋਰ ਆ ਰਿਕਵਰੀ ਹੈ ਨਿਸਤਾਰਾ ਗ੍ਰਾਮ ਤੋਂ ਬਣਾ ਕੋਈ ਰਿਕਵਰੀ ਹੈ ਕੱਲੋ ਤਾਂ ਕਾਇਮ ਕੇ ਰਹੋਟ ਅੱਜ ਸ਼ਾਮ ਤੱਕ ਆ ਜੰਗੇ ਜੀ ਮੇਲ ਬਾਂਡ ਜਿਹੜੀ ਫਰਨਿਸ਼ ਅੱਜ ਕਰਤੇ ਆ ਕਿੰਨੇ ਦਿਨ ਜੇਲ੍ਹ ਚ ਰਹੇ ਆ ਦੋ ਦਿਨ ਹੀ ਰਹਿਸ ਸੀਗੀ ਅੱਜ ਬੇਲ ਹੋਊਗੀ ਹਾਰਲੀ ਨਤਿਕ ਦਿਨ ਦੀ ਇਹਨਾਂ ਦੀ ਕਸਟਡੀ ਬੰਦੀ ਤੇ ਤੁਹਾਨੂੰ ਆਦੇ ਤੁਹਾਡੇ ਕਲਾਇੰਟ ਕਲਾਇੰਟ ਸੀ ਤੁਸੀਂ ਉਹਨਾਂ ਦੀ ਬੇਲ